Citiinfo News ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਜਿਨ੍ਹਾਂ ਦੇ ਕੋਲ ਪਹੁੰਚੇ ਹਾਂ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਲੰਬਾ ਸਮਾਂ ਸਿਆਸਤ ਦੇ ਵਿੱਚ ਗੁਜ਼ਾਰਿਆ ਹੈ। ਅਸੀਂ ਅੱਜ ਪਹੁੰਚੇ ਹਾਂ ਪਰਮ ਖਾਲਸਾ ਜੀ ਦੇ ਕੋਲ, ਜੋ ਕਿ ਨਵਾਂਸ਼ਹਿਰ ਦੇ ਵਾਰਡ ਨੰਬਰ 4 ਦੇ MC ਹਨ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਪਰਮ ਖਾਲਸਾ ਜੀ ਦਾ Citiinfo News channel ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਟਰਵਿਊ ਕਰਨ ਲਈ ਪਹੁੰਚੇ ਹੋ।
ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸੋਗੇ ਕਿ ਤੁਸੀਂ ਸਿਆਸਤ ਦੇ ਵਿੱਚ ਕਦੋਂ ਤੋਂ ਤੇ ਕਿੰਨੇ ਲੰਬੇ ਸਮੇਂ ਤੋਂ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਪਰਿਵਾਰ ਨੂੰ ਰਾਜਨੀਤੀ 'ਚ ਆਇਆਂ ਲਗਭਗ 25 ਸਾਲ ਹੋ ਚੁੱਕੇ ਆ। ਸਭ ਤੋਂ ਪਹਿਲਾਂ 98 ਦੇ ਵਿੱਚ ਮੇਰੇ ਮਦਰ ਜਿਹੜੇ ਆ ਉਹ ਨਵਾਂਸ਼ਹਿਰ ਤੋਂ ਕੌਂਸਲਰ ਬਣੇ। ਉਸ ਤੋਂ ਬਾਅਦ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਗੁਰਬਖਸ਼ ਸਿੰਘ ਖਾਲਸਾ ਜੀ, ਜੋ ਮੌਜੂਦਾ ਸ਼੍ਰੋਮਣੀ ਕਮੇਟੀ ਮੈਂਬਰ ਹਨ। ਉਸ ਤੋਂ ਬਾਅਦ 2008 ਦੇ ਵਿੱਚ ਮੈਨੂੰ ਬਤੌਰ ਕੌਂਸਲਰ ਬਣਨ ਦਾ ਮੌਕਾ ਮਿਲਿਆ ਔਰ ਨਵਾਂਸ਼ਹਿਰ ਦੇ ਲੋਕਾਂ ਨੇ ਖਾਲਸਾ ਪਰਿਵਾਰ ਦੇ ਉੱਤੇ ਬਹੁਤ ਵੱਡਾ ਵਿਸ਼ਵਾਸ ਕਰਕੇ ਨਵਾਂਸ਼ਹਿਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਸੀ ਕਿ ਲਗਾਤਾਰ ਮਾਂ ਪੁੱਤ ਹਾਊਸ ਦੇ ਵਿੱਚ ਤਿੰਨ ਵਾਰ ਜਿੱਤ ਕੇ ਗਏ। ਔਰ ਇਹ ਵੀ ਸਾਡੇ ਪਰਿਵਾਰ ਦੇ ਹਿੱਸੇ ਆਇਆ ਕਿ ਮੇਰੇ ਮਾਤਾ ਜੀ ਲਗਾਤਾਰ 5 ਵਾਰ ਕੌਂਸਲਰ ਬਣੇ। ਸੋ ਇਸ ਕਰਕੇ ਲਗਭਗ 25 ਸਾਲ ਤੋਂ ਜਿਹੜੀ ਇਹ ਸਰਗਰਮ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਆ ਉਹ ਸਾਨੂੰ ਮੌਕਾ ਪ੍ਰਾਪਤ ਹੋਇਆ। ਸੋ ਮੈਂ ਸਮਝਦਾ ਹਾਂ ਕਿ ਜੇ ਮੌਕਾ ਦਿੱਤਾ ਤਾਂ ਉਹਦੇ ਲਈ ਖਾਲਸਾ ਪਰਿਵਾਰ ਸਮੁੱਚੇ ਵਿਧਾਨ ਸਭਾ ਹਲਕਾ ਨਵਾਂਸ਼ਹਿਰ, ਨਵਾਂਸ਼ਹਿਰ ਨਿਵਾਸੀਆਂ ਦਾ ਦਿਲੋਂ ਜਿਹੜਾ ਆ ਉਹ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਇਸ ਕਾਬਲ ਸਮਝਿਆ ਔਰ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਕਿ ਚੰਗੇ ਕੰਮ ਕਰੀਏ, ਲੋਕਾਂ ਦੀ ਸੇਵਾ ਕਰੀਏ। ਇਹ ਸੇਵਾ ਦੀ ਬਦੌਲਤ ਹੀ ਆ ਵੀ ਖਾਲਸਾ ਪਰਿਵਾਰ ਨੂੰ ਅਰਸ਼ ਤੋਂ ਲੈ ਕੇ ਫਰਸ਼ ਤੱਕ ਪਹੁੰਚਾਉਣ ਦੇ ਵਿੱਚ ਇੱਥੇ ਦੀ ਜਨਤਾ ਦਾ ਜਿਹੜਾ ਬਹੁਤ ਵੱਡਾ ਹੱਥ ਰਿਹਾ ਆ। ਸੋ ਮੈਂ ਉਹਦੇ ਲਈ ਨਵਾਂਸ਼ਹਿਰ ਨਿਵਾਸੀਆਂ ਦਾ ਦਿਲ ਦੇ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਜੀ।
ਜਿਵੇਂ ਕਿ ਤੁਸੀਂ ਲੰਬੇ ਸਮੇਂ ਤੋਂ ਦੱਸ ਰਹੇ ਹੋ ਕਿ ਤੁਹਾਡਾ ਜਿਹੜਾ ਬੇਸਿਕਲੀ ਤੁਹਾਡੇ ਪਰਿਵਾਰ ਦੀ ਬੈਕਗਰਾਉਂਡ ਹੈ ਉਹ ਸੰਬੰਧਿਤ ਹੈ ਸਿਆਸਤ ਦੇ ਨਾਲ।
ਜੀ ਜੀ।
ਜੇ ਆਸਾਨ ਸ਼ਬਦਾਂ ਵਿੱਚ ਪੁੱਛਿਆ ਜਾਵੇ ਤਾਂ ਸਿਆਸਤ ਦਾ ਤੁਹਾਡੇ ਲਈ ਕੀ ਮਾਇਨੇ ਹਨ ਸਿਆਸਤ?
ਦੇਖੋ, ਸਿਆਸਤ ਦਾ ਮਤਲਬ ਹੈ ਸੇਵਾ। ਜੇ ਸਿਆਸਤ ਕਰਨੀ ਹੈ ਤਾਂ ਇਹਨੂੰ ਸੇਵਾ ਸਮਝ ਕੇ ਕਰੋ। ਸਿਆਸਤ ਕਰਨ ਦੇ ਲਈ ਬਹੁਤ ਸਾਰਾ ਫੀਲਡ ਹੁੰਦਾ, ਉੱਥੇ ਸਿਆਸਤ ਕਰਨੀ ਚਾਹੀਦੀ ਆ। ਅਸੀਂ ਤਾਂ ਸੇਵਾ ਭਾਵਨਾ ਦੇ ਨਾਲ ਜੇ ਅਸੀਂ ਕੌਂਸਲਰ ਬਣੇ ਹਾਂ, ਲੋਕਾਂ ਦੀ ਸੇਵਾ ਲਈ ਬਣੇ ਹਾਂ, ਨਾ ਕਿ ਆਪਣੇ ਹਿੱਤਾਂ ਲਈ। ਸੋ ਸਿਆਸਤ ਨੂੰ ਸੇਵਾ ਸਮਝਦੇ ਹਾਂ ਔਰ ਸੇਵਾ ਸਮਝਣ ਦੀ ਬਦੌਲਤ ਹੀ ਜੇ ਇੰਨੀ ਵਾਰ ਲਗਾਤਾਰ ਸਾਡੇ ਪਰਿਵਾਰ ਨੂੰ ਲੋਕਾਂ ਨੇ ਮੌਕਾ ਦਿੱਤਾ ਅਤੇ ਉਹ ਸੇਵਾ ਦੇ ਕਾਰਨ ਹੀ ਦਿੱਤਾ।
ਸਾਡੇ ਸੂਤਰਾਂ ਤੋਂ ਸਾਨੂੰ ਇਹ ਪਤਾ ਚੱਲਿਆ ਸੀ ਕਿ ਜੋ MC ਦੀ ਮੀਟਿੰਗ ਹਰੇਕ ਮਹੀਨੇ ਹੁੰਦੀ ਸੀ, ਪਿਛਲੇ 3 ਮਹੀਨਿਆਂ ਤੋਂ ਉਹ ਮੀਟਿੰਗ ਨਹੀਂ ਹੋ ਰਹੀ, ਕੀ ਇਹ ਗੱਲ ਸੱਚ ਹੈ?
ਦੇਖੋ, 3 ਮਹੀਨੇ ਹੋ ਗਏ Nagar Council ਦੀ ਮੀਟਿੰਗ ਹੋਈ ਨੂੰ। ਮੈਂ ਸਮਝਦਾ ਹਾਂ ਕਿ ਮੌਜੂਦਾ ਸਰਕਾਰ ਦੇ ਜੋ ਸਾਡੇ ਪ੍ਰਧਾਨ ਜੀ ਹਨ, ਉਹ ਪਤਾ ਨਹੀਂ ਕਿਸ ਗੱਲੋਂ ਡਰਦੇ ਨੇ, ਕਿਉਂਕਿ ਦੇਖੋ ਮਿਊਨਿਸਪਲ ਐਕਟ ਦੇ ਵਿੱਚ ਬੜਾ ਕਲੀਅਰ ਲਿਖਿਆ ਵੀ ਮੰਥਲੀ ਮੀਟਿੰਗ ਹੋਣੀ ਚਾਹੀਦੀ ਆ, ਅਤੇ ਪਤਾ ਨਹੀਂ ਉਹਨਾਂ ਦੀ ਕਿਹੜੀ ਮਜਬੂਰੀ ਆ, ਜਾਂ ਉਹ ਲੋਕਾਂ ਦੇ ਸਵਾਲਾਂ ਤੋਂ ਡਰਦੇ ਨੇ, ਜਾਂ ਕਿਉਂਕਿ ਹਾਊਸ ਦੇ ਵਿੱਚ ਇੱਕ ਚੁਣਿਆ ਨੁਮਾਇੰਦਾ, ਜਦੋਂ ਅਸੀਂ ਜਾਂਦੇ ਹਾਂ ਹਾਊਸ ਦੇ ਵਿੱਚ ਮਹੀਨੇ ਬਾਅਦ ਜਿਹੜੀਆਂ ਆਪਣੇ ਏਰੀਏ ਨਾਲ ਸੰਬੰਧਿਤ ਸਮੱਸਿਆ ਉਹਨੂੰ ਅਸੀਂ ਹਾਊਸ ਦੇ ਵਿੱਚ ਰੱਖ ਸਕਦੇ ਹਾਂ। ਕਿ ਜੇ ਹੁਣ ਤਿੰਨ ਤਿੰਨ ਮਹੀਨੇ ਮੀਟਿੰਗ ਨਹੀਂ ਹੋਊਗੀ ਤਾਂ ਅਸੀਂ ਲੋਕਾਂ ਦੀ ਗੱਲ ਕਿੱਥੇ ਜਾ ਕੇ ਕਰਾਂਗੇ? ਇਹ ਇੱਕ ਲੋਕਤੰਤਰ ਦਾ ਘਾਣ ਆ, ਕਿਉਂਕਿ ਕਾਂਗਰਸ ਦੀ ਹਮੇਸ਼ਾ ਤੋਂ ਪਾਲਿਸੀ ਰਹੀ, ਚਾਹੇ ਇਹਨਾਂ ਦੇ ਪਹਿਲੇ ਪ੍ਰਧਾਨ ਸੀਗੇ, ਚਲੋ ਅੱਜ ਉਹ ਕਿਸੇ ਹੋਰ ਪਾਰਟੀ 'ਚ ਚੱਲ ਗਏ, ਉਹ ਵੱਖਰਾ ਇਸ਼ੂ ਆ, ਲੇਕਿਨ ਉਹ ਵੀ ਇਸੇ ਤਰ੍ਹਾਂ ਕਰਦੇ ਸੀਗੇ ਵੀ ਕਿੰਨੇ ਕਿੰਨੇ ਮਹੀਨੇ ਮੀਟਿੰਗ ਨਹੀਂ ਕਰਨੀ। ਅਤੇ ਜਿਹੜੇ ਮੌਜੂਦਾ ਪ੍ਰਧਾਨ ਜੀ ਨੇ ਹੈ, ਉਹਨਾਂ ਦਾ ਕੰਮ ਵੀ ਇਹੀ ਆ ਵੀ 3 ਮਹੀਨੇ ਮੀਟਿੰਗ ਨੂੰ ਹੋ ਗਈ। ਦੇਖੋ, ਆਪਾਂ ਲੋਕਾਂ ਨੂੰ ਜਵਾਬਦੇਹ ਹਾਂ, ਲੋਕਾਂ ਨੇ ਸਾਨੂੰ ਚੁਣ ਕੇ Nagar Council ਦੇ ਵਿੱਚ ਭੇਜਿਆ ਤਾਂ ਕਿ ਅਸੀਂ ਲੋਕਾਂ ਦੀ ਗੱਲ ਉੱਥੇ ਹਾਊਸ ਦੇ ਵਿੱਚ, ਕਿਉਂਕਿ ਅਸੀਂ ਉਹਨਾਂ ਦੇ ਵਕੀਲ ਹਾਂ, ਅਸੀਂ ਉਹਨਾਂ ਦੀ ਗੱਲ ਉੱਥੇ ਰੱਖ ਸਕੀਏ। ਅਤੇ ਜੇ ਹਾਊਸ ਦੀ ਮੀਟਿੰਗ ਨਹੀਂ ਹੋਊਗੀ ਤਾਂ ਲੋਕਾਂ ਦੀ ਗੱਲ ਕਿੱਥੇ ਰੱਖਾਂਗੇ ਅਸੀਂ? ਸੋ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਅਸੀਂ ਮੰਗ ਵੀ ਕੀਤੀ ਆ ਔਰ ਨਾਲ ਇਹ ਚੇਤਾਵਨੀ ਵੀ ਦਿੱਤੀ ਆ ਕਿ Nagar Council ਮੀਟਿੰਗ ਕਰੇ, ਕਿਉਂਕਿ ਜੇ ਮੀਟਿੰਗ ਨਹੀਂ ਕਰ ਰਹੀ ਇਹਦਾ ਮਤਲਬ ਹੈ ਵੀ ਲੋਕਾਂ ਦੇ ਜਵਾਬਾਂ ਤੋਂ ਜਿਹੜੇ Nagar Council ਦੇ ਪ੍ਰਧਾਨ ਜੀ ਉਹ ਭੱਜ ਰਹੇ, ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਜੀ। ਤੋ ਇਸ ਕਰਕੇ
ਹਾਊਸ ਦੀ ਮੀਟਿੰਗ ਜਿਹੜੀ ਆ ਨਾ ਹੋਣ ਦੇ ਕਾਰਨ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਜਾਂ ਲੋਕਾਂ ਨੂੰ?
ਜਦੋਂ ਕੋਈ ਕਿਸੇ ਵਾਰਡ ਦੀ ਕੋਈ ਸਮੱਸਿਆ ਆਉਂਦੀ ਆ, ਚਾਹੇ ਉਹ ਆਪਾਂ ਕੋਈ ਗਲੀ ਪਾਸ ਕਰਾਉਣੀ ਆ, ਚਾਹੇ ਕੋਈ ਲੋਕਾਂ ਦੀ ਗੱਲ ਆ, ਉਹ ਤਾਂ ਹੀ ਕਰ ਸਕਦੇ ਜੇ ਮੰਥਲੀ ਮੀਟਿੰਗ ਹੋਊਗੀ। ਜਦੋਂ ਮੀਟਿੰਗ ਹੋਊਗੀ ਤਾਂ ਲੋਕਾਂ ਦੇ ਮਸਲੇ ਰੱਖ ਕੇ ਹਾਊਸ ਦੇ ਅੰਦਰ ਅਸੀਂ ਪਾਸ ਕਰਾਂਗੇ। ਅਤੇ ਅੱਜ ਕੀ ਆ, ਅੱਜ ਹਾਲਾਤ ਕੀ ਆ, ਨਵਾਂ ਸ਼ਹਿਰ ਦੇ ਅੰਦਰ ਲਾਈਟਾਂ ਜਿਹੜੀਆਂ ਉਹ ਲਗਭਗ 1 ਸਾਲ ਤੋਂ ਬੰਦ ਪਈਆਂ। ਜਦੋਂ ਅਸੀਂ ਮਤਾ ਪਾ ਕੇ ਭੇਜਦੇ ਹਾਂ ਤਾਂ ਉਹਦੇ 'ਤੇ ਅਬਜੈਕਸ਼ਨ ਲੱਗ ਜਾਂਦਾ ਕਿ ਤੁਹਾਡਾ ਸ਼ਹਿਰ LED project ਦੇ ਅੰਦਰ ਆ, ਔਰ ਸਾਨੂੰ ਦੋਹਰੀ ਮਾਰ ਪੈ ਰਹੀ ਆ। ਸਾਡੇ ਇੱਥੇ ਦੇ ਮੌਜੂਦਾ ਵਿਧਾਇਕ ਸਰਦਾਰ ਅੰਗਦ ਸਿੰਘ ਸੈਣੀ ਜੀ ਲੋਕਾਂ ਨੂੰ ਇਹ ਗੱਲ ਕਹਿ ਰਹੇ ਸੀ ਕਿ LED ਜਿਹੜਾ ਮੇਰਾ ਡਰੀਮ ਪ੍ਰੋਜੈਕਟ ਆ, 2 ਸਾਲ ਤੋਂ ਉੱਪਰ ਸਮਾਂ ਹੋ ਗਿਆ, ਨਾ ਤਾਂ ਉਹ LEDਆਂ ਲੱਗੀਆਂ, ਅਤੇ ਜੇ ਲੱਗੀਆਂ ਵੀ ਆ, ਮੈਂ ਇਹਦੇ ਕਹਿਣ 'ਚ ਕੋਈ ਇੱਦਾਂ ਦੀ ਅਤਕਥਨੀ ਵੀ ਉਹ ਲੱਗੀਆਂ ਕਿੱਥੇ ਨੇ, ਜਿਹੜੀਆਂ ਵਿਧਾਇਕ ਸਾਹਿਬ ਦੀ ਕੋਠੀ ਨੂੰ ਰਸਤੇ ਜਾਂਦੇ ਆ। ਤੁਸੀਂ ਜਾ ਕੇ ਦੇਖ ਲਓ, ਮੈਂ ਇਲਜ਼ਾਮ ਨਹੀਂ ਲਾ ਰਿਹਾ। ਜੇ ਚੰਡੀਗੜ੍ਹ ਰੋਡ 'ਤੇ ਲਾਈਟਾਂ ਲੱਗੀਆਂ ਅਤੇ ਉਹ ਵਿਧਾਇਕ ਸਾਹਿਬ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ। ਜੇ ਬਲਬੀਰ ਜਿੰਮ ਤੋਂ ਲੱਗੀਆਂ, ਉਹ ਸਲੋਅ ਨੂੰ ਰਸਤਾ ਜਾਂਦਾ। ਜੇ ਸਲੋ ਰੋਡ 'ਤੇ ਲੱਗੀਆਂ ਤਾਂ ਉਹਨਾਂ ਦੀ ਕੋਠੀ ਨੂੰ ਜੇ ਚਾਰ ਪਾਸਿਓਂ ਨਵਾਂਸ਼ਹਿਰ ਦੇ ਵਿਧਾਇਕ ਸਾਹਿਬ ਦੀ ਕੋਠੀ ਨੂੰ ਰਸਤੇ ਜਾਂਦੇ ਤਾਂ LED ਲਾਈਟਾਂ ਉੱਥੇ ਲੱਗੀਆਂ, ਇੱਕ ਲੱਗੀਆਂ ਮੂਸਾਪੁਰ ਰੋਡ 'ਤੇ। ਔਰ ਸਭ ਤੋਂ ਵੱਡੀ ਸ਼ਰਮਨਾਕ ਗੱਲ ਕੀ ਆ ਕਿ ਜਿਹੜੀਆਂ ਪੁਰਾਣੀਆਂ ਲਾਈਟਾਂ ਆ ਉਹ ਅੱਜ ਵੀ ਬੰਦ ਪਈਆਂ। ਅਤੇ ਇਸ ਤਰ੍ਹਾਂ ਲੱਗਦਾ ਵੀ ਨਵਾਂਸ਼ਹਿਰ ਦੇ ਲੋਕਾਂ ਦੀ ਬਦਕਿਸਮਤੀ ਆ ਕਿ ਵਿਧਾਇਕ ਸਾਹਿਬ ਦੀ ਕੋਠੀ ਵੱਲ ਨੂੰ ਉਹਨਾਂ ਦਾ ਰਸਤਾ ਨਹੀਂ ਜਾਂਦਾ। ਤੁਸੀਂ ਜਾ ਕੇ ਦੇਖੋ, ਗੜ੍ਹਸ਼ੰਕਰ ਰੋਡ ਦੀਆਂ ਲਾਈਟਾਂ ਬੰਦ ਪਈਆਂ, ਬੰਗਾ ਰੋਡ ਬੰਦ ਪਿਆ, ਰਾਹੋਂ ਰੋਡ ਬੰਦ ਪਿਆ। ਅਤੇ ਆਪਾਂ ਗੱਲਾਂ ਕਰਦੇ ਹਾਂ ਵੀ ਅਸੀਂ ਜਿਹੜਾ ਆ ਉਹ ਸ਼ਹਿਰ ਨੂੰ ਬਹੁਤ ਤਰੱਕੀ 'ਤੇ ਲੈ ਗਏ। ਸ਼ਹਿਰ ਦੀ ਤਰੱਕੀ ਤਾਂ ਸ਼ਹਿਰ ਹਨੇਰੇ ਦੇ ਵਿੱਚ ਡੁੱਬਿਆ ਹੁੰਦਾ ਅਤੇ ਆਪਾਂ ਇਹ ਗੱਲਾਂ ਕਰਦੇ ਹਾਂ ਵੀ ਮੈਂ ਨਵੇਂ ਸ਼ਹਿਰ ਦਾ, ਨਵੇਂ ਸ਼ਹਿਰ ਮੇਰਾ। ਮੈਂ ਅੱਗੇ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਵਿਧਾਇਕ ਸਾਹਿਬ, ਤੁਸੀਂ ਨਵਾਂ ਸ਼ਹਿਰ ਦੇ ਅੰਦਰ ਆਓ, ਆ ਕੇ ਰਾਤ ਨੂੰ ਸ਼ਹਿਰ ਤਾਂ ਘੁੰਮ ਕੇ ਦੱਸੋ ਵੀ ਸ਼ਹਿਰ ਦੇ ਹਾਲਾਤ ਕੀ ਆ। ਅਤੇ ਕਿਉਂਕਿ ਅੱਗੇ ਪ੍ਰਧਾਨ ਨਹੀਂ ਸੀਗੇ ਅਤੇ ਹੁਣ ਤਾਂ ਮੌਜੂਦਾ ਪ੍ਰਧਾਨ ਬਣਿਆ ਨੂੰ ਵੀ ਲਗਭਗ 10 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਅਤੇ ਮੈਨੂੰ ਲੱਗਦਾ ਉਹਨਾਂ ਦਾ ਧਿਆਨ ਵੀ ਨਹੀਂ ਇਸ ਪਾਸੇ ਜਾ ਰਿਹਾ। ਬਾਰ-ਬਾਰ ਅਸੀਂ ਮੰਗ ਚੁੱਕੀ ਆ ਕਿ LED ਲਾਈਟਾਂ ਜੇ ਲੱਗੀਆਂ ਆ, ਮੈਂ ਤੁਹਾਨੂੰ ਕਿਹਾ ਵੀ ਵਿਧਾਇਕ ਸਾਹਿਬ ਦੀ ਕੋਠੀ ਦੇ ਜਿਹੜੇ ਰਸਤੇ ਜਾਂਦੇ ਉਹਨਾਂ 'ਤੇ ਜ਼ਰੂਰ ਲੱਗੀਆਂ। ਸ਼ਹਿਰ ਦੇ ਵਿੱਚ ਅੱਜ ਵੀ ਹਨੇਰ ਘੁੱਪ ਆ, ਤੁਸੀਂ ਰਾਤ ਨੂੰ ਖੁਦ ਜਾ ਕੇ ਵਿਜ਼ਿਟ ਕਰ ਲਓ, ਇਲਜ਼ਾਮ ਨਹੀਂ, ਜੋ ਹਕੀਕਤ ਆ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹਿਰ ਦੇ ਵਿੱਚ dengue ਬਹੁਤ ਫੈਲ ਰਿਹਾ ਹੈ। dengue ਦੀ ਰੋਕਥਾਮ ਦੇ ਵਾਸਤੇ Nagar Council ਦੇ ਕੋਲ ਕੀ ਕੀ ਪ੍ਰਬੰਧ ਹਨ?
ਦੇਖੋ, Nagar Council ਦੇ ਕੋਲ ਜਿਹੜੇ ਆ, ਮੈਂ ਸਮਝਦਾ ਕਿ ਸ਼ਹਿਰ ਦੀ ਆਬਾਦੀ ਵੱਧ ਗਈ ਆ, ਸਿਰਫ ਇੱਕੋ ਹੀ ਫੋਗਿੰਗ ਮਸ਼ੀਨ ਆ ਅਤੇ ਉਹਦੇ ਨਾਲ ਜਿਹੜਾ ਆ ਪੂਰੇ ਸ਼ਹਿਰ ਨੂੰ ਕਵਰ ਰੋਜ਼ ਨਹੀਂ ਕੀਤਾ ਜਾ ਸਕਦਾ। ਫੋਗਿੰਗ ਤਾਂ 2 ਦਿਨ ਛੱਡ ਕੇ ਪੂਰੇ ਵਾਰਡਾਂ ਦੇ ਵਿੱਚ ਹੋਣੀ ਚਾਹੀਦੀ ਆ। ਸਿਰਫ ਇੱਕੋ ਫੋਗਿੰਗ ਮਸ਼ੀਨ ਆ, ਜਿੱਥੇ ਨਵੀਂ ਫੋਗਿੰਗ ਮਸ਼ੀਨ ਦੀ ਲੋੜ ਹੈ। ਜਿਹੜੀ ਗੱਲ ਪਹਿਲਾਂ ਕਰ ਰਹੇ ਸੀ, ਜੇ ਹਾਊਸ ਦੀ ਮੀਟਿੰਗ ਹੋਊਗੀ ਤਾਂ ਹੀ ਅਸੀਂ ਗੱਲ ਕਰਾਂਗੇ, ਜੇ ਮੀਟਿੰਗ ਹੀ ਨਹੀਂ 3 ਮਹੀਨੇ ਹੋਊਗੀ। ਨਵੀਂ ਜਿਹੜੀ ਫੋਗਿੰਗ ਮਸ਼ੀਨ ਦੀ ਘੱਟੋ ਘੱਟ ਦੋਵਾਂ ਦੀ ਡਿਮਾਂਡ ਸੀਗੀ, ਉਹ ਰਿਕੁਆਇਰਮੈਂਟ ਸੀਗੀ, ਅਸੀਂ ਗੱਲ ਤਾਂ ਤਾਂ ਹੀ ਕਰ ਸਕਦੇ ਸੀ ਜੇ ਮੀਟਿੰਗ ਹੁੰਦੀ, ਅਤੇ ਮੀਟਿੰਗ ਹੀ ਨਹੀਂ ਹੋਈ। ਅਤੇ ਇਸ ਕਰਕੇ ਇੱਕ ਗੱਡੀ ਦੇ ਨਾਲ ਜਿਹੜਾ ਹੈ ਉਹ ਸ਼ਹਿਰ ਦਾ ਗੁਜ਼ਾਰਾ ਨਹੀਂ ਹੋ ਸਕਦਾ, ਕਿਉਂਕਿ ਸ਼ਹਿਰ ਦੀ ਆਬਾਦੀ ਬਹੁਤ ਵੱਧ ਗਈ, ਬਹੁਤ ਸਾਰੇ ਪਿੰਡ ਜਿਹੜੇ ਆ ਉਹ ਸ਼ਹਿਰ ਨਾਲ ਜੁੜ ਗਏ ਆ। ਸੋ ਇਸ ਕਰਕੇ ਉਹਦੇ ਲਈ ਢੁਕਵੇਂ ਪ੍ਰਬੰਧ ਨਹੀਂ ਮੈਂ ਸਮਝਦਾ ਹਾਂ। ਜਿੱਥੇ ਕਮੇਟੀ ਨੂੰ ਉਹਦੇ ਢੁਕਵੇਂ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਸੀਗੇ, ਕਿਉਂਕਿ ਪਤਾ ਹਰ ਸਾਲ dengue ਆਉਂਦਾ, ਇਹ ਤਾਂ ਹੈ ਨਹੀਂ ਗਾ ਵੀ ਇੱਕ ਸਾਲ ਨਹੀਂ ਆਉਂਦਾ, ਹਰ ਸਾਲ ਆਉਂਦਾ, ਅਤੇ ਉਹਦੇ ਪ੍ਰਬੰਧ ਹੋਣੇ ਚਾਹੀਦੇ ਸੀਗੇ। ਦੂਜੀ ਲੋਕਾਂ ਨੂੰ ਵੀ ਅਪੀਲ ਆ ਕਿ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ, ਖਾਸ ਕਰਕੇ ਸਾਫ਼ ਪਾਣੀ ਦਾ, ਕਿਉਂਕਿ dengue ਆਪਾਂ ਕਿਤੋਂ ਲੈਣ ਨਹੀਂ ਜਾਣਾ, ਆਪਣੇ ਘਰਾਂ ਦੇ ਅੰਦਰ ਹੀ ਆਪਾਂ ਪੈਦਾ ਕਰ ਲੈਂਦੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜਾ dengue ਦਾ ਲਾਰਵਾ ਜਾਂ ਤਾਂ ਉਹ ਤੁਹਾਡੇ ਘਰਾਂ ਦੇ ਅੰਦਰ ਫਰਿੱਜਾਂ ਆ, ਉਹਨਾਂ ਦੀਆਂ ਟਰੇਆਂ ਦੇ ਵਿੱਚ ਪੈਦਾ ਹੋ ਰਿਹਾ, ਜਾਂ ਆਪਾਂ ਆਪਣੇ ਉੱਪਰ ਜਿਹੜਾ ਵਾਧੂ ਘਾਟੂ ਸਮਾਨ ਆਪਣੀਆਂ ਛੱਤਾਂ 'ਤੇ ਸੁੱਟ ਦਿੰਦੇ ਹਾਂ। ਜਦੋਂ ਬਾਰਿਸ਼ ਹੋ ਜਾਂਦੀ ਹੈ, ਜਦੋਂ 5 ਦਿਨ ਰਹਿ ਜਾਂਦਾ ਤਾਂ ਉਹ dengue ਦਾ ਲਾਰਵਾ ਬਣਦਾ। ਜਿੱਥੇ Nagar Council ਨੂੰ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ, ਉੱਥੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਵੀ ਤਨਦੇਹੀ ਦੇ ਨਾਲ Nagar Council ਦਾ ਸਹਿਯੋਗ ਦਿਓ ਅਤੇ Nagar Council ਨੂੰ ਚਾਹੀਦਾ ਵੀ ਫੋਗਿੰਗ ਜਿਹੜੀ ਆ ਘੱਟੋ ਘੱਟ ਵੀ, ਕਿਉਂਕਿ 19 ਵਾਰਡ ਆ, ਇੱਕ ਗੱਡੀ ਦੇ ਨਾਲ ਨਹੀਂ ਕੰਮ ਚੱਲ ਸਕਦਾ, ਦੋ ਗੱਡੀਆਂ ਦੀ ਹੋਰ ਜ਼ਰੂਰਤ ਸੀ ਤਾਂ ਕਿ 2 ਦਿਨ ਬਾਅਦ ਫੋਗਿੰਗ ਜਿਹੜੀ ਆ ਉਹ ਰੈਗੂਲਰ ਹੋ ਸਕੇ, ਤਾਂ ਕਿ ਲੋਕਾਂ ਨੂੰ ਆਪਾਂ ਨੂੰ ਬਚਾਇਆ ਜਾ ਸਕੇ। ਔਰ ਦੂਜਾ ਹੈਲਥ ਡਿਪਾਰਟਮੈਂਟ ਤਾਂ ਲੱਗਾ, ਮੈਂ ਚਾਹੁੰਦਾ ਵੀ Nagar Council ਨੂੰ ਵੀ ਇਹਦੇ ਲਈ ਲੋਕਾਂ ਨੂੰ ਪਹਿਲਾਂ ਤੋਂ ਅਵੇਅਰ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਲਈ।
ਸਾਡੇ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇਹ ਪਤਾ ਲੱਗਾ ਸੀ ਕਿ ਸੀਵਰੇਜ ਜਿਹੜੇ ਆ ਉਹ ਭਰੇ ਹੋਏ ਆ, ਥਾਂ ਥਾਂ ਪਾਣੀ ਸੜਕਾਂ 'ਤੇ ਜਮ੍ਹਾਂ ਹੋ ਰਿਹਾ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਹਨ। ਉਸ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਦੇਖੋ, ਪਹਿਲਾਂ ਸ਼ਹਿਰ ਛੋਟਾ ਸੀ ਅਤੇ ਇੱਕੋ ਟਰੀਟਮੈਂਟ ਪਲਾਂਟ ਸੀਗਾ, ਉਹ ਸੀਗਾ ਗੁਰੂ ਤੇਗ ਬਹਾਦਰ ਨਗਰ, ਪਹਿਲਾਂ ਦਾ ਜਿਹੜਾ ਸ਼ਹਿਰ ਵਸਿਆ। ਹੁਣ ਸ਼ਹਿਰ ਦੀ ਆਬਾਦੀ ਬਹੁਤ ਦੂਰ ਤੱਕ ਚੱਲ ਗਈ ਅਤੇ ਸੀਵਰੇਜ ਤਾਂ ਆਪਾਂ ਪਾਈ ਜਾਂਦੇ ਹਾਂ, ਲੇਕਿਨ ਉਹਦੇ ਲਈ ਢੁਕਵੇਂ ਪ੍ਰਬੰਧ ਕੋਈ ਨਹੀਂ। ਜਦ ਕਿ ਟਰੀਟਮੈਂਟ ਪਲਾਂਟ ਜਿਹੜਾ ਇੱਕੋ ਹੀ ਆ, ਜਦ ਕਿ ਘੱਟੋ ਘੱਟ ਸ਼ਹਿਰ ਦੇ ਅੰਦਰ ਦੋ ਟਰੀਟਮੈਂਟ ਪਲਾਂਟ ਹੋਰ ਲੱਗਣੇ ਚਾਹੀਦੇ ਆ, ਉਹਨੂੰ ਏਰੀਏ ਵਾਈਜ਼ ਡਿਵਾਈਡ ਕਰਨਾ ਚਾਹੀਦਾ। ਕਿਉਂਕਿ ਸੀਵਰੇਜ ਬੰਦ ਕਿਉਂ ਹੁੰਦੇ ਆ? ਕਿਉਂਕਿ ਅੱਜ ਕੀ ਕਰ ਰਹੇ ਹਾਂ ਆਪਾਂ, ਨਾਲੀਆਂ ਬੰਦ ਕਰੀ ਜਾਂਦੇ ਹਾਂ ਅਤੇ ਹਰੇਕ ਪਾਣੀ ਸੀਵਰ ਦੇ ਵਿੱਚ ਜੋੜੀ ਜਾਂਦੇ ਹਾਂ। ਔਰ ਦੂਜੀ ਗੱਲ ਆ ਵੀ ਜਿਹੜੀ ਸੀਵਰੇਜ ਦੀ ਟਰੀਟਮੈਂਟ ਪਲਾਂਟ ਦੀ ਕਪੈਸਿਟੀ ਆ ਬਹੁਤ ਘੱਟ ਗਈ ਆ, ਜਾਂ ਤਾਂ ਉਹਦੀ ਕਪੈਸਿਟੀ ਵਧਾਉਣੀ ਚਾਹੀਦੀ ਸੀਗੀ, ਜਾਂ ਜਿਹੜਾ ਨਵਾਂ ਸੀਵਰ ਪਾਇਆ ਉਹਦੇ ਲਈ ਨਵਾਂ ਜਿਹੜਾ ਹੈ ਟਰੀਟਮੈਂਟ ਪਲਾਂਟ ਲਾਉਣਾ ਚਾਹੀਦਾ ਸੀਗਾ। ਉਹਦੇ ਕਰਕੇ ਜਿਹੜਾ ਇਹ ਸੀਵਰੇਜ ਜਗ੍ਹਾ ਜਗ੍ਹਾ ਬਲੋਕ ਪਿਆ, ਸੀਵਰੇਜ ਜਿਹੜਾ ਉਹ ਚੱਲ ਨਹੀਂ ਰਿਹਾ। ਔਰ ਦੂਜੀ ਗੱਲ, Nagar Council ਦੇ ਕੋਲ ਇੱਕੋ ਗੱਡੀ ਆ, ਸ਼ਹਿਰ ਦੀ ਆਬਾਦੀ ਵੱਧ ਗਈ ਅਤੇ ਸਿਰਫ 4 ਸੀਵਰਮੈਨ ਆ। ਸੀਵਰਮੈਨ ਵੀ ਵੱਧ ਰੱਖਣੇ ਚਾਹੀਦੇ ਆ ਅਤੇ ਘੱਟੋ ਘੱਟ ਨਵੀਂ ਗੱਡੀ ਜਿਹੜੀ ਆ ਉਹ ਘੱਟੋ ਘੱਟ ਵੀ ਦੋ ਨਹੀਂ ਤਾਂ ਇੱਕ ਤਾਂ ਖਰੀਦਣੀ ਚਾਹੀਦੀ ਹੈ ਨਾ, ਔਰ ਟਰੀਟਮੈਂਟ ਪਲਾਂਟ ਨਵਾਂ ਲੱਗਣਾ ਚਾਹੀਦਾ, ਤਾਂ ਇਹ ਸਮੱਸਿਆ ਦਾ ਹੱਲ ਹੋ ਸਕਦਾ। ਕਿਉਂਕਿ ਆਪਾਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਹਾਂ, ਲੇਕਿਨ ਅੱਜ ਜਦੋਂ ਕਿ ਕਾਰਨ ਕੀ ਆ, ਜਦੋਂ ਸੀਵਰੇਜ ਬਲੋਕ ਹੁੰਦਾ ਸਾਨੂੰ ਆਪਣੇ ਲਈ ਦਿੱਕਤ ਆ ਜਾਂਦੀ ਆ। ਕਿਉਂਕਿ ਜਦੋਂ ਸਾਡੇ ਕੋਲ ਲੋਕ ਕੰਪਲੇਂਟਸ ਕਰਦੇ ਆ ਤਾਂ ਪੂਰਾ ਸ਼ਹਿਰ, ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਸ਼ਹਿਰ ਆ ਅਤੇ ਇੱਕ ਟੀਮ ਆ, ਇੱਕ ਗੱਡੀ ਆ, ਅਤੇ ਕਈ ਵਾਰ ਇੱਕ ਇੱਕ ਪੁਆਇੰਟ 'ਤੇ ਪੂਰੀ ਪੂਰੀ ਦਿਹਾੜੀ ਲੱਗ ਜਾਂਦੀ ਆ ਅਤੇ ਲੋਕਾਂ ਦਾ ਜਿਹੜਾ ਗੁੱਸਾ ਗਿਲਾ ਆ ਉਹ ਸੰਬੰਧਿਤ MC 'ਤੇ ਆ ਜਾਂਦਾ ਅਤੇ ਉਹ ਜਾਇਜ਼ ਵੀ ਆ। ਲੇਕਿਨ ਇਹਦੇ ਲਈ ਚਾਹੀਦਾ ਵੀ ਕਮੇਟੀ ਨੂੰ ਉਹਦੇ ਇੱਕ ਤਾਂ ਨਵੀਂ ਗੱਡੀ ਪਰਚੇਜ ਕਰਨੀ ਚਾਹੀਦੀ, ਸੀਵਰਮੈਨ ਹੋਰ ਰੱਖਣੇ ਚਾਹੀਦੇ ਆ ਔਰ ਟਰੀਟਮੈਂਟ ਪਲਾਂਟ ਜਿਹੜਾ ਹੋਰ ਲਾਉਣਾ ਚਾਹੀਦਾ, ਔਰ ਤਾਂ ਕਿ ਜਿਹੜਾ ਅੱਜ ਲੋਕ ਬਾਰ-ਬਾਰ ਸੀਵਰੇਜ ਦੀ ਕੰਪਲੇਂਟ ਆ ਰਹੀ ਆ ਉਹਦੇ ਤੋਂ ਲੋਕਾਂ ਨੂੰ ਤਾਂ ਹੀ ਨਿਜਾਤ ਮਿਲ ਸਕਦੀ ਆ ਜੇ ਕਮੇਟੀ ਇਹਦੇ ਲਈ ਪ੍ਰਬੰਧ ਕਰੂਗੀ।
ਇਸ ਦੇ ਨਾਲ ਨਾਲ ਹੀ ਆਪਾਂ ਗੱਲ ਕਰਦੇ ਹਾਂ ਸੜਕਾਂ ਦੀ ਹਾਲਤ ਦੀ, ਜਿਵੇਂ ਕਲਾਮ ਰੋਡ ਹੈ, ਸਲੋ ਰੋਡ ਹੈ, ਥਾਂ ਥਾਂ ਖੱਡੇ ਪਏ ਹਨ, ਉਹਨਾਂ ਦੇ ਕਰਕੇ ਲੋਕਾਂ ਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਆ। ਅਤੇ ਲਗੜੋਆ ਤੋਂ ਨਵਾਂਸ਼ਹਿਰ ਜਿਹੜੀ ਸੜਕ ਆ, ਰੋਡ ਹੈ, ਉਹ ਪੱਟਿਆ ਹੋਇਆ ਆ, ਉਹਦੇ ਕਰਕੇ ਲੋਕਾਂ ਦੇ ਉੱਥੇ ਐਕਸੀਡੈਂਟ ਹੋ ਰਹੇ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀਆਂ, ਦੁਕਾਨਦਾਰਾਂ ਨੂੰ ਬਹੁਤ ਪਰੇਸ਼ਾਨੀਆਂ ਹਨ ਉੱਥੇ। ਅਤੇ ਉਹਦੇ ਬਾਰੇ ਕੀ ਤੁਹਾਡਾ ਕਹਿਣਾ ਹੈ ਕਿ ਜੋ ਪ੍ਰਸ਼ਾਸਨ ਨੂੰ ਕੀ ਢੁਕਵੇਂ ਕਦਮ ਚੱਕਣੇ ਚਾਹੀਦੇ ਆ ਉਹਦੇ ਵਾਸਤੇ?
ਦੇਖੋ, ਸ਼ਹਿਰ ਦੀ ਰਿਸਪੋਂਸੀਬਿਲਟੀ Nagar Council ਦੀ ਹੁੰਦੀ ਆ। ਜੇ ਅੱਜ ਟੋਏ ਪਏ ਆ ਅਤੇ Nagar Council ਦੇ ਧਿਆਨ 'ਚ ਕਈ ਵਾਰ ਲਿਆਂਦਾ ਵੀ ਉਹ ਟੋਏ ਪਏ ਆ, ਜੇ ਉਹ ਨਾਲੋਂ ਨਾਲ ਕਵਰ ਕਰ ਦਿੱਤੇ ਜਾਣ ਤਾਂ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ। ਤੁਸੀਂ ਚੰਡੀਗੜ੍ਹ ਰੋਡ 'ਤੇ ਵੀ ਦੇਖੋਗੇ ਔਰ ਸਲੋ ਰੋਡ 'ਤੇ ਵੀ ਦੇਖੋਗੇ ਟੋਏ ਪਏ ਆ। ਜੇ Nagar Council ਲੁੱਕ ਪਰਚੇਜ ਕਰਕੇ ਉਹਨਾਂ 'ਤੇ ਪੈਚ ਵਰਕ ਕਰਾ ਦੇਵੇ ਤਾਂ ਲੋਕਾਂ ਨੂੰ ਇਹੋ ਜਿਹੀ ਜਿਹੜੀ ਆ ਦੁਵਿਧਾ ਦੇ ਵਿੱਚੋਂ ਲੰਘਣਾ ਹੀ ਨਾ ਪਵੇ। ਜਿਹੜੀ ਸੜਕ ਦੀ ਗੱਲ ਕਰ ਰਹੇ ਹਾਂ ਤੁਸੀਂ, ਲੰਗੜੋਏ ਤੋਂ ਜਿਹੜੀ ਬਾਈਪਾਸ ਤੱਕ ਬਣਨੀ ਆ, ਦੇਖੋ ਸੜਕ ਦਾ ਵਿਧਾਇਕ ਸਾਹਿਬ ਨੇ ਉਦਘਾਟਨ ਕਰ ਦਿੱਤਾ, ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ। ਲੇਕਿਨ ਉਹਦਾ ਕਾਰਨ ਕੀ, ਅੱਜ ਲੋਕਾਂ ਦੇ ਉੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਆ ਕਿਉਂਕਿ ਉਹ ਸੜਕ ਪੱਟ ਦਿੱਤੀ ਗਈ ਆ। ਚਾਹੀਦਾ ਤਾਂ ਇਹ ਸੀਗਾ ਵੀ ਜਿੰਨਾ ਪੋਰਸ਼ਨ ਤੁਸੀਂ ਪਹਿਲਾਂ ਪੱਟਿਆ ਉਨਾ ਬਣਾ ਦਿੰਦੇ। ਇਸ ਵੇਲੇ ਕਿ ਟੂ ਵੀਲਰ ਉੱਥੋਂ ਲੈ ਕੇ ਲੰਘਣਾ ਖਤਰੇ ਤੋਂ ਖਾਲੀ ਨਹੀਂ। ਕਿਆ ਜਿਹੜਾ ਪ੍ਰਸ਼ਾਸਨ ਆ ਉਹ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ, ਜੇ ਕੋਈ ਕੀਮਤੀ ਜਾਨਾਂ ਜਾਊਗੀਆਂ ਫਿਰ ਉਹ ਕੰਮ ਸ਼ੁਰੂ ਕਰੂਗੀ? ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਆਪਣੀ ਕੁੰਭਕਰਨੀ ਨੀਂਦ ਤੋਂ ਉੱਠ ਕੇ ਜੇ ਇਸ ਕੰਪਨੀ ਨੇ ਇਹ ਟੈਂਡਰ ਲਿਆ, ਕੰਮ ਸ਼ੁਰੂ ਕੀਤਾ, ਉਹਨੂੰ ਹਦਾਇਤ ਕੀਤੀ ਜਾਵੇ ਵੀ ਉਹ ਸੜਕ ਨੂੰ ਉਦੋਂ ਪੱਟੇ ਜਿੰਨਾ ਪੋਰਸ਼ਨ ਪਹਿਲਾਂ ਬਣਾ ਦੇਵੇ। ਅਤੇ ਅੱਜ ਉੱਥੇ ਇਹ ਹਾਲਾਤ ਆ ਕਿ ਰੋਜ਼ ਉੱਥੇ, ਮੈਂ ਖੁਦ ਆਪਣੀ ਗੱਲ ਦੱਸਦਾ, ਮੈਂ ਅਚਾਨਕ ਉਸ ਰੋਡ 'ਤੇ ਟੂ ਵੀਲਰ 'ਤੇ ਜਾ ਗਿਆ ਔਰ ਮੈਨੂੰ ਪਤਾ ਮੈਂ ਉਹ ਜਿਹੜਾ ਥੋੜ੍ਹਾ ਜਿਹਾ ਪੋਰਸ਼ਨ ਸੀਗਾ ਜਿਹਨੇ ਲੰਗੜੋਏ ਤੋਂ ਨਵੇਂ ਸ਼ਹਿਰ ਤੱਕ ਆਉਣਾ, ਉਹ ਤੋਂ ਪਤਾ ਨਹੀਂ ਕਿੱਦਾਂ ਆਉਂਦਾ ਹੋਊਗਾ। ਮੈਂ ਥੋੜ੍ਹੇ ਜਿਹਾ ਪੋਰਸ਼ਨ ਹੋਟਲ ਪੈਰਿਸ ਤੋਂ ਲੈ ਕੇ ਸਿਰਫ ਥੋੜ੍ਹੇ ਸ਼ਿਵਾਲਿਕ ਸਕੂਲ ਤੋਂ ਪਿੱਛੇ ਤੱਕ ਆਇਆ ਅਤੇ ਮੈਨੂੰ ਇੱਦਾਂ ਲੱਗਦਾ ਸੀ ਵੀ ਮੈਂ ਹੁਣ ਡਿੱਗਿਆ, ਹੁਣ ਡਿੱਗਿਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਸ ਸੜਕ ਵੱਲ ਤੁਰੰਤ ਧਿਆਨ ਦੇ ਕੇ ਉਹਦੀ ਜਿਹੜੀ ਕੰਮ ਸ਼ੁਰੂ ਕਰਾਇਆ ਜਾਵੇ, ਨਾ ਕਿ ਹਾਦਸੇ ਦਾ ਇੰਤਜ਼ਾਰ ਕੀਤਾ ਜਾਵੇ।
ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਬਿਮਾਰੀਆਂ ਵੱਧ ਰਹੀਆਂ ਆ, ਜ਼ਿਆਦਾਤਰ ਬਿਮਾਰੀਆਂ ਜਿਹੜੀਆਂ ਉਹ ਪਾਣੀ ਨੂੰ ਲੈ ਕੇ ਹੀ ਪੈਦਾ ਹੋ ਰਹੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਪਾਣੀ ਆ ਉਹ ਸ਼ਹਿਰ ਨਿਵਾਸੀਆਂ ਨੂੰ ਸ਼ੁੱਧ ਮਿਲ ਰਿਹਾ ਆ ਪਾਣੀ ਪੀਣ ਵਾਲਾ?
ਬਹੁਤ ਵੱਡੀ ਦਿੱਕਤ ਜਿਹੜੀ ਆ ਸ਼ਹਿਰ ਨਿਵਾਸੀ ਨੂੰ ਵਾਰ-ਵਾਰ ਆ ਰਹੀ ਆ। ਉਹਦਾ ਕਾਰਨ ਕੀ ਆ ਕਿ ਉਹ ਪੁਰਾਣੇ ਸਮੇਂ ਦੇ ਵਿੱਚ ਸੀਵਰੇਜ ਔਰ ਪਾਣੀ ਦੀਆਂ ਪਾਈਪਾਂ ਬਿਲਕੁਲ ਨੇੜੇ ਨੇੜੇ ਪਈਆਂ ਆ। ਜਦੋਂ ਸੀਵਰੇਜ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਆ ਉਹ ਲੀਕੇਜ ਆ ਜਾਂਦੀ ਆ ਅਤੇ ਉਹ ਸੀਵਰੇਜ ਦਾ ਅਤੇ ਪਾਣੀ ਦਾ ਕਨੈਕਸ਼ਨ ਇਕੱਠਾ ਹੋ ਜਾਂਦਾ ਅਤੇ ਉਹ ਜ਼ਮੀਨ ਦੇ ਅੰਦਰ ਆ ਅਤੇ ਉਹ ਲੋਕਾਂ ਨੂੰ ਜਦੋਂ ਆਪਾਂ ਕੰਪਲੇਂਟ ਵੀ ਆਉਂਦੀ ਲੋਕਾਂ ਦੀ, ਅਸੀਂ ਉਹਨਾਂ ਨੂੰ ਭੇਜਦੇ ਹਾਂ ਅਤੇ ਲਗਭਗ ਮਹੀਨਾ ਮਹੀਨਾ ਇਸ ਕੰਮ ਲੰਘ ਜਾਂਦਾ ਵੀ ਉਹ ਲੋਕਾਂ ਨੂੰ ਉਹ ਪਤਾ ਹੀ ਨਹੀਂ ਲੱਗਦਾ ਫਾਲਟ ਹੈ ਕਿੱਥੇ ਆ। ਸੋ ਇਹ ਬਹੁਤ ਵੱਡੀ ਦਿੱਕਤ ਹੈ ਨਵਾਂਸ਼ਹਿਰ ਦੇ ਅੰਦਰ, ਕਿਉਂਕਿ ਲਗਭਗ ਅੱਜ ਤੋਂ ਨਵਾਂਸ਼ਹਿਰ ਦੇ ਅੰਦਰ ਜਿਹੜਾ ਪੁਰਾਣਾ ਏਰੀਆ ਆ, ਉੱਥੇ ਪਾਣੀ ਦੀਆਂ ਪਾਈਪਾਂ ਪਈਆਂ ਨੂੰ ਲਗਭਗ ਮੇਰੇ ਹਿਸਾਬ ਨਾਲ 35 ਤੋਂ 40 ਸਾਲ ਹੋ ਗਏ ਅਤੇ ਸੀਵਰੇਜ ਪਏ ਨੂੰ ਵੀ ਉਹ ਪਾਈਪਾਂ ਪੁਰਾਣੇ ਸਮੇਂ ਦੀਆਂ ਪਈਆਂ ਆ। ਚਾਹੀਦਾ ਤਾਂ ਇਹ ਆ ਵੀ ਪਾਣੀ, ਕਿਉਂਕਿ ਮੁੱਢਲੀ ਸਹੂਲਤ ਆ, ਕਿਉਂਕਿ ਬਿਮਾਰੀਆਂ ਦੀ ਜੜ੍ਹ ਕੀ ਆ? ਪਾਣੀ ਆ, ਜਿਹੜਾ ਲੋਕਾਂ ਦੇ ਘਰਾਂ 'ਚ ਜਾਂਦਾ ਅਤੇ ਲੋਕਾਂ ਨੂੰ ਉਹ ਸਮੱਸਿਆ ਨਾਲ ਜੂਝਣਾ ਪੈਂਦਾ। Nagar Council ਨੂੰ ਚਾਹੀਦਾ ਕੋਈ ਪਲਾਨ ਕੀਤਾ ਜਾਵੇ ਤਿਆਰ, ਤਾਂ ਕਿ ਜਿਹੜਾ ਇਹ ਸਮੱਸਿਆ ਨਾਲ ਲੋਕਾਂ ਨੂੰ ਵਾਰ-ਵਾਰ ਜੂਝਣਾ ਪੈਂਦਾ, ਗੰਦਾ ਪਾਣੀ ਆ ਗਿਆ, ਉਹ ਪਾਈਪਾਂ ਨੂੰ ਸੀਵਰੇਜ ਨਾਲੋਂ ਦੂਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲੇ।
ਇਹ ਜੋ ਸਾਰੀਆਂ ਸਮੱਸਿਆਵਾਂ ਤੁਸੀਂ ਦੱਸੀਆਂ, ਲੋਕਾਂ ਦੀਆਂ ਜੋ ਸਮੱਸਿਆਵਾਂ, ਇਹਨਾਂ ਨੂੰ ਲੈ ਕੇ ਤੁਹਾਡੀ ਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਕੀ ਅਪੀਲ ਹੈ? ਕੀ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਵੇ?
ਦੇਖੋ, ਮੇਰੀ ਤਾਂ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਆਪਾਂ ਦਾਅਵੇ ਨਾ ਕਰੀਏ, ਪ੍ਰੈਕਟੀਕਲੀ ਕੰਮ ਕਰੀਏ, ਕਿਉਂਕਿ ਚੋਣ ਜਾਬਤਾ ਲੱਗਣ 'ਚ ਮਹੀਨਾ ਰਹਿ ਗਿਆ ਸਿਰਫ ਡੇਢ।
ਅਤੇ ਡੇਢ ਮਹੀਨੇ ਦੇ ਵਿੱਚ ਜੇ ਤਾਂ ਤੁਸੀਂ ਕੁਛ ਕਰ ਸਕਦੇ ਆ ਤਾਂ ਚੰਗੀ ਗੱਲ ਆ। ਮੈਂ ਇੱਕੋ ਬੇਨਤੀ ਕਰਦਾ ਕਿ ਇੱਕ ਤਾਂ ਪੀਣ ਵਾਲੇ ਪਾਣੀ ਦੀ ਸਮੱਸਿਆ, ਕਿਉਂਕਿ ਇੱਕ ਤਾਂ ਪਾਣੀ ਗੰਦਾ ਲੋਕਾਂ ਨੂੰ ਮਿਲ ਰਿਹਾ, ਔਰ ਦੂਜਾ ਜਦੋਂ ਗਰਮੀ ਸ਼ੁਰੂ ਹੋ ਜਾਂਦੀ ਆ ਤਾਂ ਪਾਣੀ ਦਾ ਜਿਹੜਾ ਲੈਵਲ ਆ ਉਹ ਇੰਨਾ ਘੱਟ ਜਾਂਦਾ ਕਿ ਜੇ ਕੋਈ ਦੂਜੀ ਮੰਜ਼ਿਲ 'ਤੇ ਰਹਿੰਦਾ ਤਾਂ ਬਿਨਾਂ ਜਿਹੜਾ ਆ ਉਹ ਟੁੱਲੂ ਪੰਪ ਲਾਇਆ ਲੋਕਾਂ ਦੇ ਘਰਾਂ 'ਚ ਪਾਣੀ ਨਹੀਂ ਚੜ੍ਹਦਾ। ਅਤੇ ਗਰੀਬ ਇੱਕ ਪਾਸੇ ਸਰਕਾਰ ਨੇ ਰੋਕ ਲਾਈ ਆ ਵੀ ਟੁੱਲੂ ਪੰਪ ਨਹੀਂ ਹੋਣਾ ਚਾਹੀਦਾ, ਅਤੇ ਲੋਕਾਂ ਦੀ ਮਜਬੂਰੀ ਆ ਟੁੱਲੂ ਪੰਪ ਲਾਉਣਾ। ਜੇ ਪਾਣੀ ਉਹਨਾਂ ਨੂੰ ਪ੍ਰੋਪਰ ਮਿਲੇ ਤਾਂ ਉਹਦੇ ਲਈ ਚਾਹੀਦਾ ਕੀ ਆ, ਕਿਉਂਕਿ ਬਹੁਤ ਸਾਰੇ ਨਵੇਂ ਸ਼ਹਿਰ ਦੇ ਅੰਦਰ ਨਵੇਂ ਟਿਊਬਵੈੱਲ ਲੱਗਣ ਦੀ ਜ਼ਰੂਰਤ ਆ। ਅਤੇ ਅਸੀਂ ਪਹਿਲੇ ਜਦੋਂ ਦਾ ਹਾਊਸ ਬਣਿਆ ਪਹਿਲਾਂ ਵੀ ਬੇਨਤੀ ਕਰਦੇ ਰਹੇ ਹਾਂ ਕਿ ਪਾਣੀ ਦੀ ਰਿਕੁਆਇਰਮੈਂਟ ਜ਼ਿਆਦਾ ਆ, ਪਾਣੀ ਦਾ ਲੈਵਲ ਵੀ ਘੱਟ ਰਿਹਾ, ਲੇਕਿਨ ਨਵੀਆਂ ਜਿਹੜੀਆਂ ਮੋਟਰਾਂ ਉਹਨਾਂ ਦੀ ਖਾਸ ਕਰਕੇ ਜ਼ਰੂਰਤ ਆ, ਕਿਉਂਕਿ ਜਦੋਂ ਗਰਮੀ ਸ਼ੁਰੂ ਹੋ ਜਾਂਦੀ ਆ ਉਦੋਂ ਪਾਣੀ ਦੀ ਜਿਹੜੀ ਸਮੱਸਿਆ ਉਹਨਾਂ ਨੂੰ ਲੋਕਾਂ ਨੂੰ ਜੂਝਣਾ ਪੈਂਦਾ ਅਤੇ ਸਾਡਾ ਹਾਲ ਦਿੱਲੀ ਵਾਲਾ ਹੋ ਜਾਂਦਾ ਵੀ ਕਈ ਵਾਰ ਜੇ ਮੋਟਰ ਖਰਾਬ ਹੋ ਜਾਵੇ ਤਾਂ ਉਹ ਮੋਟਰ ਜਿਹੜੀ ਆ ਉਹ ਹਫ਼ਤਾ ਹਫ਼ਤਾ ਠੀਕ ਨਹੀਂ ਹੁੰਦੀ ਅਤੇ ਲੋਕਾਂ ਨੂੰ ਨਾ ਪੀਣ ਲਈ ਪਾਣੀ ਮਿਲਦਾ, ਨਾ ਨਹਾਉਣ ਲਈ, ਨਾ ਕੱਪੜੇ ਧੋਣ ਲਈ। ਸੋ ਉਹਦੇ ਢੁਕਵੇਂ ਪ੍ਰਬੰਧ ਹੋਣੇ ਚਾਹੀਦੇ ਆ, ਨਵੀਆਂ ਮੋਟਰਾਂ ਲੱਗਣੀਆਂ ਚਾਹੀਦੀਆਂ। ਜਿਹੜੀਆਂ ਮੋਟਰਾਂ ਲੱਗੀਆਂ ਆ ਉਹਨਾਂ ਦੇ ਉੱਤੇ ਜਨਰੇਟਰਾਂ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਗਰਮੀਆਂ ਦੇ ਵਿੱਚ ਲਾਈਟ ਚੱਲ ਜਾਂਦੀ ਆ, ਜੇ ਲਾਈਟ ਚੱਲ ਜਾਂਦੀ ਹੈ ਤਾਂ ਉਹਦੇ ਨਾਲ ਹੀ ਪਾਣੀ ਚੱਲ ਜਾਂਦਾ। ਔਰ ਦੂਜੀ ਗੱਲ, ਜਿਹੜਾ ਪੂਰੇ ਸ਼ਹਿਰ ਦੇ ਅੰਦਰ ਸੀਵਰ ਬਲੋਕ ਪਿਆ, ਉਹਦੇ ਲਈ ਜਿਹੜਾ ਆ ਨਵਾਂ ਟਰੀਟਮੈਂਟ ਪਲਾਂਟ ਜਿਹੜਾ ਆ ਉਹ ਪਲਾਂਟ ਕਰਕੇ ਜਲਦੀ ਤੋਂ ਜਲਦੀ ਨਵਾਂ ਚਾਲੂ ਕਰਵਾਉਣਾ ਚਾਹੀਦਾ। ਔਰ ਦੂਜੀ ਗੱਲ, ਜਿਹੜੇ ਸ਼ਹਿਰ ਦੇ ਅੰਦਰ ਲਾਈਟਾਂ ਬੰਦ ਪਈਆਂ, ਵਾਰਡਾਂ ਦੇ ਅੰਦਰ ਬੰਦ ਪਈਆਂ, ਉਹਦੇ ਲਈ ਚਾਹੀਦਾ Nagar Council ਨੂੰ ਕਿ ਆਪਾਂ ਲੋਕਾਂ ਨੂੰ ਬਹੁਤ ਵੱਡਾ ਦਿਖਾਵਾ ਕੀਤਾ, ਡਰੀਮ ਪ੍ਰੋਜੈਕਟ ਆ, ਅਤੇ ਅੱਜ ਕੀ ਹੋ ਰਿਹਾ ਵੀ ਲਾਈਟਾਂ ਬੰਦ ਪਈਆਂ। ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਬਹੁਤ ਸਾਰੀਆਂ ਜਿਹੜੀਆਂ ਉਹ ਘਟਨਾਵਾਂ ਹੁੰਦੀਆਂ, ਜਾਂ ਧੁੰਦ ਦਾ ਮੌਸਮ ਆ ਜਾਣਾ ਅਤੇ ਐਕਸੀਡੈਂਟ ਵੱਧ ਜਾਂਦੇ ਆ। ਜੇ ਹਨੇਰਾ ਹੋਊਗਾ ਤਾਂ ਲੋਕ, ਜੇ ਲਾਈਟ ਹੀ ਨਾ ਹੋਊਗੀ ਤਾਂ ਲੋਕ ਕਿੱਥੋਂ ਜਾਣਗੇ? ਜੇ ਤੁਸੀਂ ਨਵੀਆਂ ਨਹੀਂ ਲਾ ਸਕਦੇ, ਇੱਕ ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ, ਅਤੇ ਘੱਟੋ ਘੱਟ ਉਹਨਾਂ ਦੀ ਰਿਪੇਅਰ ਹੀ ਕਰਾ ਦਿਓ। ਸੋ ਇਹ ਸਰਕਾਰ ਅੱਗੇ ਤਿੰਨ ਮੰਗਾਂ ਆ ਮੁੱਖ, ਜਿਹੜੀਆਂ ਸੜਕਾਂ ਟੁੱਟੀਆਂ ਉਹਨਾਂ ਦੀ ਰਿਪੇਅਰ ਕਰਵਾ ਦੇਣੀ ਚਾਹੀਦੀ ਹੈ, ਕਿਉਂਕਿ ਪੈਚ ਵਰਕ ਤਾਂ ਕਰਵਾ ਦਿਓ ਜੇ ਨਵੀਂ ਨਹੀਂ ਬਣ ਸਕਦੀ। ਸੋ ਇਹੀ ਅਪੀਲ ਹੈ ਸਰਕਾਰ ਨੂੰ ਕਿ ਨਵਾਂ ਸ਼ਹਿਰ ਵਾਸੀਆਂ ਵੱਲ ਸਾਡੇ ਵਿਧਾਇਕ ਸਾਹਿਬ ਦੀ ਨਿਗਾਹ ਥੋੜ੍ਹੀ ਸਵੱਲੀ ਹੋਣੀ ਚਾਹੀਦੀ ਆ। ਜਿਹੜੇ ਕੰਮ, ਕਿਉਂਕਿ ਜੇ MLA ਸਾਹਿਬ ਹਾਊਸ ਦੀ ਮੀਟਿੰਗ ਹੋਊਗੀ, ਅਸੀਂ ਗੱਲ ਤਾਂ ਹੀ ਰੱਖ ਸਕਾਂਗੇ ਜੇ ਵਿਧਾਇਕ ਸਾਹਿਬ ਆਮ ਜਨਤਾ ਨੂੰ ਤਾਂ ਕਹਿੰਦੇ ਵੀ ਮੈਂ ਮਿਲਦਾ, ਲੇਕਿਨ ਮਿਲਦੇ ਤਾਂ ਆਪਣੀ ਕੋਠੀ ਆ, ਕੋਈ ਇੱਦਾਂ ਦਾ ਪਲੇਸ ਚਾਹੀਦਾ, Nagar Council ਦਾ ਵਿਹੜਾ ਆ, ਉੱਥੇ ਮਹੀਨੇ ਬਾਅਦ ਮੀਟਿੰਗ ਹੋਵੇ ਤਾਂ ਕਿ ਅਸੀਂ ਸ਼ਹਿਰ ਦੀਆਂ ਸਮੱਸਿਆ ਵਿਧਾਇਕ ਸਾਹਿਬ ਦੇ ਧਿਆਨ 'ਚ ਲਿਆਈਏ। ਮੈਨੂੰ ਲੱਗਦਾ ਉਹ ਸਮੱਸਿਆਵਾਂ ਤੋਂ ਡਰਦੇ ਹੀ ਜਿਹੜਾ ਹਾਊਸ ਦੀ ਮੀਟਿੰਗ ਆ ਕਾਂਗਰਸ ਤਾਂ ਕਰਕੇ ਨਹੀਂ ਕਰਦੀ, ਤਾਂ ਕਿ ਜਿਹੜੀ ਆਪੋਜੀਸ਼ਨ ਆ ਉਹ ਲੋਕਾਂ ਦੀ ਗੱਲ ਹਾਊਸ ਦੇ ਵਿੱਚ ਨਾ ਰੱਖ ਸਕੇ।
ਜਿਵੇਂ ਕਿ ਪਤਾ ਹੀ ਹੈ ਕਿ ਰੇਲਵੇ ਰੋਡ ਦੀ ਜਿਹੜੀ ਸੜਕ ਸੀ, ਉਹ ਕੁਝ ਸਮੇਂ ਪਹਿਲਾਂ ਉਹ ਬਣੀ ਸੀ, ਪਰ ਉਹ ਬਹੁਤ ਜਲਦ ਹੀ ਟੁੱਟ ਗਈ। ਇਹਦਾ ਕੀ ਕਾਰਨ ਹੈ?
ਦੇਖੋ, Nagar Council ਦੇ ਕੋਲ ਪੂਰੇ ਨਵਾਂਸ਼ਹਿਰ ਦੇ ਅੰਦਰ ਇੱਕੋ ਸੜਕ ਆ ਜਿਹੜੀ ਨਹਿਰੂ ਗੇਟ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਜਾਂਦੀ ਆ। ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਵਾਰ-ਵਾਰ ਨਵਾਂਸ਼ਹਿਰ ਵਾਸੀਆਂ ਨੇ ਪਹਿਲਾਂ ਤਾਂ ਉਸ ਸੜਕ ਲਈ ਸੰਘਰਸ਼ ਕੀਤਾ, ਉਹਦੇ ਅੰਦਰ ਐਡੇ ਐਡੇ ਟੋਏ ਪਏ ਸੀ, ਲੋਕਾਂ ਨੂੰ ਉੱਥੇ ਝੋਨਾ ਲਾਉਣਾ ਪਿਆ, ਫੁੱਲ ਲਾਉਣੇ ਪਏ, ਤਾਂ ਉਹ ਸੜਕ ਬਣੀ ਕਿੰਨੀ ਦੇਰ ਬਾਅਦ। ਜੇ ਉਹ ਬਣੀ ਤਾਂ ਉਹ ਸੜਕ 10 ਦਿਨ ਬਾਅਦ ਟੁੱਟਣੀ ਸ਼ੁਰੂ ਹੋ ਗਈ। ਅਤੇ ਅਸੀਂ ਤਾਂ ਉਦੋਂ ਵੀ ਮੰਗ ਕੀਤੀ ਸੀ ਵੀ ਇਹਦੀ ਜਿਹੜੀ ਆ ਜਾਂਚ ਕਰਨੀ ਚਾਹੀਦੀ, ਵਿਜੀਲੈਂਸ ਜਾਂਚ ਕਰਾਉਣੀ ਚਾਹੀਦੀ ਆ। ਔਰ ਦੂਜੀ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਨੇ, ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹਦੀ ਅਦਾਇਗੀ ਉਦੋਂ ਤੱਕ ਨਾ ਕੀਤੀ ਜਾਵੇ ਜਦ ਤੱਕ ਸੜਕ ਦੁਬਾਰਾ ਸਹੀ ਨਹੀਂ ਕੀਤੀ ਜਾਂਦੀ। ਅਤੇ ਉਹ ਪ੍ਰਧਾਨ ਜੀ ਨੇ ਕੀ ਕੀਤਾ ਵੀ ਉਸ ਸੜਕ ਦੀ ਅਦਾਇਗੀ ਸੜਕ ਟੁੱਟੀ ਦੇ ਵਿੱਚ ਕਰ ਦਿੱਤੀ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ Nagar Council ਦੀ ਮੌਜੂਦਾ ਕਾਂਗਰਸ ਦੀ ਕਮੇਟੀ ਆ, ਉਹਦੀ ਠੇਕੇਦਾਰ ਦੇ ਨਾਲ ਕੋਈ ਮਿਲ ਭੁਗਤ ਸੀਗੀ। ਔਰ ਦੂਜੀ ਗੱਲ, ਉਹ 'ਤੇ ਕੀ ਕੀਤਾ, ਜਦੋਂ ਲੋਕਾਂ ਨੇ ਹੁਣ ਰੌਲਾ ਪਾ ਰਹੇ ਆ ਅਤੇ ਉਹਦੇ 'ਤੇ ਪੋਚਾ ਮਾਰ ਦਿੱਤਾ, ਥੋੜ੍ਹਾ ਜਿਹਾ ਜਿਹੜਾ ਪੋਰਸ਼ਨ ਆ ਉਹ ਦੁਬਾਰਾ ਬਣਾ ਤਾ, ਲੇਕਿਨ ਉਹਦੇ ਨਾਲ ਹੱਲ ਨਹੀਂ ਹੋਣਾ। ਦੇਖੋ, 85 ਲੱਖ ਰੁਪਏ ਦੀ ਲਾਗਤ ਨਾਲ ਜੇ ਸੜਕ 'ਤੇ ਐਡੀ ਲਾਗਤ ਲੱਗੀ ਹੋਵੇ ਔਰ ਉਹ 10 ਦਿਨ ਬਾਅਦ ਸੜਕ ਟੁੱਟ ਜਾਵੇ, ਇਹਦਾ ਮਤਲਬ ਜਿਹੜੀ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਕਾਂਗਰਸ ਦੀ Nagar Council. ਔਰ ਅਸੀਂ ਦੁਬਾਰਾ ਮੰਗ ਕਰਦੇ ਹਾਂ ਕਿ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਜਿਹੜੇ ਵੀ ਠੇਕੇਦਾਰ ਜਾਂ ਸੰਬੰਧਿਤ ਅਧਿਕਾਰੀ ਆ, ਉਹਨਾਂ ਦੇ ਬਣਦੀ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਔਰ ਦੂਜੀ ਗੱਲ, ਤੁਸੀਂ ਸੜਕ ਹੁਣ ਵੀ ਦੇਖ ਲਓ, ਸਿਰਫ ਥੋੜ੍ਹਾ ਜਿਹਾ ਪੋਚਾ ਪਾਚੀ ਕੀਤੀ ਹੈ, ਜਦੋਂ ਅੱਗੇ ਚੱਲ ਜਾਓਗੇ ਅੱਜ ਵੀ ਟੋਏ ਪਏ ਆ। ਪਹਿਲਾਂ ਉਹ ਸੜਕ ਬਣੀ ਸੀ, 10 ਸਾਲ ਸੜਕ ਨੇ ਜਿਹੜੇ ਉਹ 10 ਸਾਲ ਸਮਾਂ ਪੂਰਾ ਕੀਤਾ, 10 ਸਾਲ ਉਹ ਸੜਕ ਨਹੀਂ ਟੁੱਟੀ ਅਤੇ ਅੱਜ ਉਹ 10 ਦਿਨਾਂ ਬਾਅਦ ਟੁੱਟ ਗਈ। ਇਸ ਕਰਕੇ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਔਰ ਇਹ ਸੜਕ ਟੁੱਟਣ ਦਾ ਕਾਰਨ ਜਿਹੜੀ ਆ ਉਹ ਇਹਦੇ ਮਤਲਬ ਇਹ ਆ ਦਾਲ ਦੇ ਵਿੱਚ ਕਾਲਾ ਸੀ, ਮਿਲ ਭੁਗਤ ਸੀ ਅਤੇ ਉਹਦੀ ਜਾਂਚ ਹੋਣੀ ਚਾਹੀਦੀ ਆ। ਨਵਾਂਸ਼ਹਿਰ ਦੇ ਲੋਕਾਂ ਨੂੰ ਜਿਹੜੀ ਮੈਂ ਸਮਝਦਾ ਜਿਹੜੀ Nagar Council ਮੀਟਿੰਗ ਨਹੀਂ ਨਾ ਕਰ ਰਹੀ, ਜਿਹੜਾ ਤੁਸੀਂ ਮੈਨੂੰ ਸਵਾਲ ਕਰ ਰਹੇ ਸੀ ਵੀ 3 ਮਹੀਨੇ ਤੋਂ ਕਿਉਂ ਨਹੀਂ ਮੀਟਿੰਗ ਕਰ ਰਹੇ, ਸਿਰਫ ਇਸੇ ਕਰਕੇ ਨਹੀਂ ਮੀਟਿੰਗ ਕਰ ਰਹੇ ਸੀ ਕਿ ਵਿਰੋਧੀ ਧਿਰ ਉਹਦੇ ਅੰਦਰ ਇਹ ਸਵਾਲ ਕਰੂਗੀ ਵੀ ਭਾਈ ਇਹ ਸੜਕ ਟੁੱਟ ਗਈ, ਕਿਉਂਕਿ ਅਸੀਂ ਬਕਾਇਦਾ ਕਿਹਾ ਸੀਗਾ ਵੀ ਇਹਦੀ ਜਿਹੜੀ ਆ ਅਦਾਇਗੀ ਨਾ ਦਿੱਤੀ ਜਾਵੇ ਅਤੇ Nagar Council ਨੇ ਚੋਰ ਦਰਵਾਜ਼ੇ ਰਾਹੀਂ ਅਦਾਇਗੀ ਵੀ ਦੇ ਦਿੱਤੀ। ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਸਵਾਲਾਂ ਤੋਂ ਡਰਦਿਆਂ Nagar Council ਜਿਹੜੀ ਆ, ਪ੍ਰਧਾਨ ਜੀ ਆ, ਉਹ ਮੀਟਿੰਗ ਤੋਂ ਭੱਜ ਰਹੇ ਆ।
ਅਸੀਂ ਪਰਮ ਖਾਲਸਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ Citiinfo News ਨੂੰ ਟਾਈਮ ਦਿੱਤਾ ਤੇ ਲੋਕਾਂ ਦੀਆਂ ਸਮੱਸਿਆਵਾਂ ਸਾਂਝੀਆਂ ਕੀਤੀਆਂ। ਧੰਨਵਾਦ। ਫਿਰ ਮਿਲਦੇ ਹਾਂ Citiinfo News ਦੇ ਨਾਲ। ਮੈਂ ਕਮਲਜੀਤ ਕੌਰ।